ਫੇਮਸ ਕਲਾਕਾਰ ਸਿੱਧੂ ਮੂਸੇਵਾਲਾ।
ਮੂਸੇ ਵਾਲਾ।
ਮੂਸੇ ਵਾਲਾ।
ਭੂਆ, ਏਦਾਂ ਨਹੀਂ, ਹਰ ਗੱਲ 'ਚ ਕਮੇਡੀ ਨਹੀਂ ਹੁੰਦੀ। ਸੋ ਬਹੁਤ ਇਕੱਠੇ ਰਹੇ, ਸਾਡੀ ਬੋਲੀ ਨੂੰ, ਸਾਡੀ ਪੱਗ ਨੂੰ ਬਹੁਤ ਉੱਪਰ ਲੈ ਕੇ ਗਿਆ ਤੇ ਬਾਬਾ ਚੜ੍ਹਦੀ ਕਲਾ ਰੱਖੇ।
ਮੂਸੇ।
ਹਾਂ ਭੂਟੋ, ਹਾਂ, ਅੱਛਾ ਗੱਲ ਸੁਣ, ਪੜ੍ਹੇ ਲਿਖੇ ਲੋਕ ਆ।
ਹਾਂ।
ਠੀਕ ਹੈ ਨਾ? ਪਰ ਮੋਬਾਈਲ ਆ ਜਿਹੜਾ, ਮੋਬਾਈਲ ਨੇ ਭੂਟੋ ਦੁਨੀਆ ਮੁੱਠੀ 'ਚ ਕਰ ਲਈ।
ਕਰ ਲਈ, ਸਹੀ ਗੱਲ ਆ।
ਹੈਂ?
ਹਾਂ।
ਅੱਗੇ ਹੁੰਦਾ ਭਾਈ ਕਦੇ ਕੋਈ ਘਰੋਂ ਨਿਕਲ ਜਾਂਦਾ, ਭਲਾ ਮਹੀਨਾ ਨਾ ਮੁੜਦਾ, ਖਬਰਸਾਰ ਨਹੀਂ ਸੀ ਹੁੰਦੀ।
ਨਹੀਂ ਮਿਲਦੀ।
ਹੁਣ ਤਾਂ ਘਰੋਂ ਨਿਕਲ 2 ਮਿੰਟ 'ਚ ਪਤਾ ਲੱਗ ਜਾਂਦਾ ਬੰਦਾ ਕਿੱਥੇ ਆ, ਕਿੱਥੇ ਨਹੀਂ।
ਹਾਂ।
ਅਮਰੀਕਾ, ਕੈਨੇਡਾ 'ਚ ਬੈਠੇ ਆ, ਵੀਡੀਓ ਕਾਲ ਕਰਨੀ ਆ, ਆਡੀਓ ਕਾਲ ਕਰਨੀ ਆ, ਜਦੋਂ ਮਰਜ਼ੀ ਗੱਲ ਕਰ ਲਾ। ਪਰ ਇਹਦਾ ਕੁਝ ਕੁ ਗਲਤ ਇਸਤੇਮਾਲ ਵੀ ਹੋਣ ਲੱਗ ਗਿਆ।
ਹਾਂ।
ਜਿਵੇਂ ਹੁਣ ਪੜ੍ਹੀ ਲਿਖੀ ਕੁੜੀ ਆ, ਉਹ ਆਪਦੇ ਬੁਆਏਫ੍ਰੈਂਡ ਨਾਲ ਪਤਾ ਕਿਵੇਂ ਗੱਲ ਕਰਦੀ ਹੈ?
ਕਿਵੇਂ ਕਰਦੀ ਆ?
ਹੈਲੋ ਜਾਨੂ, ਤੁਸੀਂ, ਮੈਂ ਤੇ ਮੰਮਾ ਕੱਲ੍ਹ ਸ਼ਾਪਿੰਗ ਕਰਨ ਗਏ ਸੀਗੇ ਤਰਨ ਤਾਰਨ, ਤੂੰ ਸਾਡੇ ਪਿੱਛੇ ਆਉਂਦਾ ਸੀਗਾ। ਦੇਖੋ ਮੰਮਾ ਨੂੰ ਪਤਾ ਲੱਗ ਗਿਆ, ਨਾਲੇ ਮੇਰੀ ਬੇਇੱਜ਼ਤੀ ਹੋਊ, ਨਾਲੇ ਤੁਹਾਡੀ ਬੇਇੱਜ਼ਤੀ ਹੋਊ, ਪਲੀਜ਼ ਆਇੰਦਾ ਏਦਾਂ ਨਾ ਕਰਿਓ। ਜਿਹੜੀ 10 ਪੜ੍ਹੀ ਹੋਵੇ।
ਉਹ ਕਿਵੇਂ ਗੱਲ ਕਰਦੀ ਆ?
ਹੈਲੋ, ਵੇ ਤੂੰ ਫੋਨ ਤੇ ਫੋਨ ਲਾਈ ਜਾਂਦਾ, ਕੱਲ੍ਹ ਮੈਂ ਤੇ ਮੇਰੀ ਬੇਬੇ ਤਰਨ ਤਾਰਨ ਪੱਛਮ ਲੈਣ ਗਈਆਂ ਸੀ, ਤੂੰ ਸਾਡੇ ਪਿੱਛੇ ਆਉਂਦਾ ਸੀ। ਜੇ ਘਰੇ ਪਤਾ ਲੱਗ ਗਿਆ, ਨਾਲੇ ਮੇਰੀ ਗੁੱਤ ਪਟਾਏਗਾ, ਨਾਲੇ ਤੇਰੇ ਛਿੱਤਰ ਪੈਣਗੇ, ਇਹ ਤੋਂ ਮੁੜ ਕੇ ਨਾ ਤੂੰ ਫੋਨ ਕਰੀਂ। ਤੇ ਜਿਹੜੀ ਜਮਾਂ ਅਨਪੜ੍ਹ ਆ ਵਿਚਾਰੀ, ਕਦੇ ਸਕੂਲ ਨਹੀਂ ਗਈ।
ਉਹ ਕਿਵੇਂ ਗੱਲ ਕਰਦੀ ਆ?
ਹੈਲੋ, ਕੱਲ੍ਹ ਮੈਂ ਤੇ ਮੇਰੀ ਬੀਬੀ ਜਦੋਂ ਖੱਟੇ ਰੰਗ ਦੀ ਪੱਛਮ ਲੈਣ ਗਈਆਂ ਸੀ ਤਰਨ ਤਾਰਨ, ਤੂੰ ਸਾਡੇ ਪਿੱਛੇ ਗੂੰ ਖਾਣ ਆਇਆ ਸੀ। ਸੜੇ ਹਾਣ ਜਨਾ ਹੋਵੇ, ਜਿਹੜੀ ਦੁਕਾਨ 'ਚ ਵੜ ਗਿਆ ਪਿੱਛੇ ਹੀ ਪਿੱਛੇ, ਮੈਨੂੰ ਨਾ ਬੁਲਾਈਂ। ਅੱਛਾ, ਹੈਦਰੋਂ 20 ਦਾ ਕੂਪਨ ਤਾਂ ਪਵਾ ਦੇ ਵੀਰ ਬਣ ਕੇ, ਐਂ ਕਾਹਤੋਂ ਕਰਦਾ ਹੁੰਦਾ? ਕਿਉਂਕਿ ਜਿਹੜੇ ਅਨਪੜ੍ਹ ਹੁੰਦੇ ਆ ਨਾ, ਉਹ ਦਿਲਾਂ ਦੇ ਸੱਚੇ ਹੁੰਦੇ ਆ। ਜੋ ਮੂੰਹ 'ਚ ਗੱਲ ਆ ਗਈ, ਉਹਨਾਂ ਨੇ ਕਹਿ ਦੇਣੀ ਹੈ। ਹੈਂ? ਓਏ ਤੂੰ ਕਿਉਂ ਮੇਰੀ ਬੇਇੱਜ਼ਤੀ ਕਰਾਉਣੀ ਆ? ਕਹਿੰਦੀ ਕੈਨੇਡਾ ਵਾਲੀ ਗੱਲ ਸੁਣਾ।
ਹਾਂ, ਸੁਣਾ ਫਿਰ।
ਉਹ ਮੈਂ ਬਾਈ ਪਿੱਛੇ ਕੈਨੇਡਾ ਗਿਆ, ਜਦੋਂ ਪਹਿਲੀ ਵਾਰੀ ਕੈਨੇਡਾ ਗਿਆ, ਬਰੈਂਪਟਨ ਉਤਰੇ ਟੋਰਾਂਟੋ 'ਚ, ਮੈਂ ਕਿਹਾ ਬਾਈ ਮੈਨੂੰ ਘੁਮਾਓ, ਪ੍ਰਮੋਟਰ ਨੂੰ ਕਿਹਾ।
ਹਾਂ।
ਉਹ ਕਹਿੰਦਾ ਬਾਈ ਤੂੰ ਹੰਭਿਆ ਥੱਕਿਆ ਆਇਆ, ਮੈਨੂੰ ਉਹਨਾਂ ਨੇ ਹੋਟਲ ਦੇ 'ਚ ਰੂਮ ਲੈਤਾ।
ਅੱਛਾ।
ਕਹਿੰਦੇ ਭਾਨਿਆ ਰੈਸਟ ਕਰ ਲੈ, ਜਦੋਂ ਆਉਣਾ ਹੋਇਆ ਸਾਨੂੰ ਫੋਨ ਮਾਰ ਦੀਂ, ਅਸੀਂ ਤੈਨੂੰ ਥੱਲਿਓਂ ਲੈ ਜਾਵਾਂਗੇ।
ਅੱਛਾ।
ਮੈਂ ਭੂਟੋ ਨਹਾ ਕੇ ਦਵਾ ਦਵ ਫੋਨ ਕਰਿਆ, ਮੈਂ ਕਿਹਾ ਜੀ ਬਾਈ ਮੈਂ ਰੈਡੀ ਹੋ ਗਿਆ। ਕਹਿੰਦੇ ਅਸੀਂ ਥੱਲੇ ਖੜ੍ਹੇ ਆਂ, ਆ ਜਾ। ਮੈਂ ਕਿਹਾ ਗੇਟ ਨਹੀਂ ਖੁੱਲ੍ਹ ਰਿਹਾ ਹੋਟਲ ਦੇ ਰੂਮ ਦਾ।
ਵੇ ਫੇਰ?
ਕਹਿੰਦੇ ਕਾਰਡ ਲਾ ਲਾ।
ਅੱਛਾ, ਤੂੰ ਕਾਰਡ ਲਾਇਆ?
ਮੈਂ ਕਾਰਡ ਲਾਇਆ।
ਹਾਂ।
ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਉਹਨੂੰ ਫੋਨ ਲਾਇਆ, ਮੈਂ ਕਿਹਾ ਦਵਿੰਦਰ ਬਾਈ ਗੇਟ ਨਹੀਂ ਖੁੱਲ੍ਹਦਾ।
ਹਾਂ।
ਕਹਿੰਦਾ ਭਾਨਿਆ ਕਾਰਡ ਲਾਇਆ ਸੀ? ਮੈਂ ਕਿਹਾ ਹਾਂ। ਕਹਿੰਦਾ ਦੁਬਾਰਾ ਕਾਰਡ ਫੇਰ ਲਾ।
ਅੱਛਾ, ਦੁਬਾਰੇ ਫੇਰ ਲਾਇਆ ਤੂੰ?
ਮੈਂ ਦੁਬਾਰੇ ਫੇਰ ਕਾਰਡ ਲਾਇਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਫੋਨ ਲਾਇਆ ਉਹਨੂੰ, ਮੈਂ ਕਿਹਾ ਦਵਿੰਦਰ ਗੇਟ ਨਹੀਂ ਖੁੱਲ੍ਹਦਾ। ਕਹਿੰਦਾ ਭਾਨੇ ਕਾਰਡ ਟਿਕਾ ਕੇ ਲਾ।
ਤੂੰ ਫੇਰ ਟਿਕਾ ਕੇ ਲਾਇਆ?
ਮੈਂ ਕਹਿੰਦਾ ਭੂਟੋ 16 ਟਾਇਰੇ ਟਰਾਲੇ ਵਾਂਗੂ ਤਾਂਹ ਤੱਕ ਲੱਦ ਲਿਆ।
ਅੱਛਾ।
ਕਾਰਡ ਲਾਇਆ, ਜਦੋਂ ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਫੋਨ ਲਾਇਆ, ਮੈਂ ਕਿਹਾ ਦਵਿੰਦਰਾ ਗੇਟ ਨਹੀਂ ਖੁੱਲਦਾ ਬਾਈ, ਕਾਰਡ ਲਾ ਲਿਆ।
ਹਾਂ।
ਕਹਿੰਦਾ ਕਾਹਦਾ? ਮੈਂ ਕਿਹਾ ਭੁੱਕੀ ਦਾ। ਉਹ ਕਹਿੰਦਾ ਕੰਜਰਾ ਕਾਰਡ ਗੇਟ ਨਾਲ ਘਸਾਉਣਾ ਸੀ। ਉਹ ਮੈਂ ਕਿਹਾ ਸਾਡੇ ਤਾਂ ਕਾਰਡ ਲਾਉਣ ਨੂੰ ਕਹਿੰਦੇ ਆ।
ਦੁਰ ਤੇਰੇ ਫਿੱਟੇ ਮੂੰਹ।
ਹਾਂ, ਪਰ ਇੱਕ ਗੱਲ ਆ ਭੂਟੋ, ਕੈਨੇਡਾ ਅਮਰੀਕਾ ਆਪਾਂ ਕਹਿ ਦਿੰਨੇ ਆ ਆਈ ਫੋਨ ਭੇਜ ਦਿਓ, ਪੈਸੇ ਭੇਜ ਦਿਓ, ਹਾਰਡ ਵਰਕ ਬਹੁਤ ਆ ਉੱਥੇ,
ਬੇ ਡਾਲਰ ਕਮਾਉਣੇ ਬਹੁਤ ਔਖੇ ਆ।
ਬਹੁਤ ਔਖੇ ਆ। ਮੈਂ ਵੀ ਆਖਿਆ, ਮੈਂ ਕਿਹਾ ਵੀ ਦਵਿੰਦਰ ਬਾਈ ਮੈਨੂੰ ਕੰਮ ਤੇ ਲਵਾ ਦੇ।
ਹਾਂ, ਕੰਮ
ਮੈਂ ਕਿਹਾ, ਹਾਂ ਹਾਂ, 2 ਦਿਨ ਪ੍ਰੋਗਰਾਮ ਹੁੰਦੇ ਆ, 5 ਦਿਨ ਵਿਹਲੇ। ਮੈਂ ਕਿਹਾ ਆਪਾਂ ਕੰਮ ਮਿਲ ਗਿਆ।
ਬੇ ਵਧੀਆ ਕੰਮ ਮਿਲ ਗਿਆ ਸੀ।
ਜਦੋਂ ਮੈਂ ਗਿਆ ਬਿਸਕੁਟਾਂ ਵਾਲੀ ਫੈਕਟਰੀ 'ਚ ਲੱਗ ਗਿਆ।
ਬੇ ਤਾਂ ਸੌਖਾ ਕੰਮ ਆ।
ਮੈਂ ਕੀ ਕਰਿਆ, ਬਿਸਕੁਟ ਆਈ ਜਾਣ ਪਟੇ ਤੇ, ਮੈਂ ਬਿਸਕੁਟ ਚੱਕਾਂ ਪਿੱਛੇ ਰੱਖਾਂ। ਇੱਧਰ ਪੁੱਛਿਆ ਤਾਈ ਕਿਹੜੇ ਪਿੰਡ ਤੋਂ ਐ? ਉਹ ਕਹਿੰਦੀ ਪੁੱਤ ਮੈਂ ਤਰਨ ਤਾਰਨ ਤੋਂ ਐ। ਇੱਧਰ ਪੁੱਛਿਆ ਭਾਬੀ ਕਿਹੜੇ ਪਿੰਡ ਤੋਂ ਐ?
ਹਾਂ।
ਕਹਿੰਦੀ ਮੈਂ ਆ ਭਾਈ ਹਰੀਕਿਆਂ ਤੋਂ।
ਅੱਛਾ,
3 ਦਿਨ ਕੰਮ ਚੱਲਿਆ ਭੂਟੋ, ਮੈਂ ਤਾਂ 250-300 ਡਾਲਰ ਕੁੱਟ ਦਿਆ ਕਰਾਂ। ਜਦੋਂ ਮੈਂ ਚੌਥੇ ਦਿਨ ਗਿਆ, ਪਟਾ ਪੂਰੀ ਸਪੀਡ ਨਾਲ ਚੱਲੇ, ਚੱਕੀਆ ਬਿਸਕੁਟ ਪਿੱਛੇ। ਮੈਂ ਕਿਹਾ ਤਾਈ ਕਹੀਂ ਮਸ਼ੀਨ ਖਰਾਬ ਹੋ ਗਈ? ਤਾਈ ਕਹਿੰਦੀ ਪੁੱਤ 3 ਦਿਨ ਪਹਿਲਾਂ ਖਰਾਬ ਸੀ, ਅੱਜ ਲੋਟ ਹੋਈ ਆ।
ਤੇਰੇ ਨਾਲ ਤਾਂ ਮਾੜੀ ਹੋਈ ਫਿਰ।
ਹੋਰ ਮਾੜੀ ਕੀ, ਬੁਰਾ ਹਾਲ ਹੋ ਗਿਆ। ਮੇਰੇ ਨਾਲ ਤਾਂ ਵਿਆਹ ਮੌਕੇ ਮਾੜੀ ਹੋਈ।
ਨਾ ਕੀ ਹੋ ਗਿਆ ਸੀ?
ਹੋਣਾ ਕੀ ਸੀ ਭੱਟੀ ਸਾਹਿਬ, ਮੇਰਾ ਵਿਆਹ ਹੋਇਆ, ਮੈਂ ਬਾਪੂ ਨੂੰ ਮੈਂ ਕਿਹਾ ਬਾਪੂ ਮੈਂ ਤੇ ਮੇਰੀ ਵਾਈਫ ਕੁੱਲੂ ਮਨਾਲੀ ਘੁੰਮ ਕੇ ਆਉਣਾ।
ਹਾਂ।
ਬੁੜਾ ਕਹਿੰਦਾ ਤੂੰ ਇੱਥੇ ਬਹਿ ਜਾ, ਮੈਂ ਕੰਨ ਤੇ ਲਫੇੜਾ ਮਾਰੂ, ਕੰਜਰ ਬਣਿਆ ਕੁੱਲੂ ਮਨਾਲੀ ਦਾ। ਉਹ ਮੈਂ ਕਿਹਾ ਮੈਂ ਘੁੰਮ ਕੇ ਆਉਣਾ। ਬੁੜੇ ਨੇ ਮੈਨੂੰ 2000 ਰੁਪਈਆ ਦੇਤਾ।
ਅੱਛਾ,
2000 ਨਾਲ ਭੂਟੋ ਅੱਜ ਕੱਲ੍ਹ ਕੀ ਆਉਂਦਾ।
ਸਹੀ ਗੱਲ।
ਚਲੋ ਅਸੀਂ ਕੁੱਲੂ ਮਨਾਲੀ ਪਹੁੰਚ ਗਏ। ਪਹਿਲਾ ਹੋਟਲ 'ਚ ਪੁੱਛਿਆ, ਮੈਂ ਕਿਹਾ ਮੈਂ ਤੇ ਮੇਰੀ ਵਾਈਫ ਆਏ ਆ ਜੀ, ਨਵਾਂ ਨਵਾਂ ਵਿਆਹ ਹੋਇਆ, ਕਿੰਨੇ ਪੈਸੇ ਲਾਉਂਗੇ ਰੂਮ ਦੇ? ਕਹਿੰਦੇ ਜੀ 10,000। ਮੈਂ ਕਿਹਾ ਨਾ, ਇਹ ਤਾਂ ਬਾਹਲਾ ਵੀ ਮਹਿੰਗਾ।
ਹਾਂ,
ਦੂਜੇ ਹੋਟਲ 'ਚ ਗਿਆ, ਕਹਿੰਦੇ 500। ਆਪਾਂ ਰਾਤ ਰਹੇ, ਤੜਕੇ ਆਉਣ ਲੱਗੇ, ਮੈਂ ਕਿਹਾ ਜੀ ਲਓ 500। ਕਹਿੰਦੇ 10,000 ਰੁਪਈਆ ਦੇ।
ਕਿਉਂ?
ਮੈਂ ਕਿਹਾ ਗੱਲ 500 'ਚ ਹੋਈ ਆ।
ਹਾਂ,
ਕਹਿੰਦਾ ਤੁਹਾਡੇ ਕਮਰੇ 'ਚ ਏਸੀ ਲੱਗਿਆ। ਉਹ ਮੈਂ ਕਿਹਾ ਮੈਂ ਤਾਂ ਏਸੀ ਚਲਾਇਆ ਨਹੀਂ।
ਚਲਾਇਆ ਨਹੀਂ ਫੇਰ ਕਾਹਦਾ?
ਕਹਿੰਦਾ ਏਸੀ ਚਲਾਇਆ ਚਾਹੇ ਨਹੀਂ ਚਲਾਇਆ, ਏਸੀ ਤਿਆਰ ਹੈ।
ਅੱਛਾ।
ਮੈਂ ਕਿਹਾ ਹੋਰ? ਕਹਿੰਦਾ ਤੁਹਾਡੇ ਕਮਰੇ 'ਚ LED ਲੱਗੀ ਹੈ। ਮੈਂ ਕਿਹਾ ਮੈਂ ਤਾਂ LED ਚਲਾਈ ਨਹੀਂ।
ਹਾਂ।
ਕਹਿੰਦਾ LED ਚਲਾਈ ਜਾਂ ਨਹੀਂ ਚਲਾਈ, LED ਤਿਆਰ ਹੈ।
ਅੱਛਾ, ਫੇਰ?
ਮੇਰਾ ਵੀ ਕਰਿਆ ਦਿਮਾਗ ਕੰਮ, ਮੈਂ ਕਿਹਾ ਮੈਨੂੰ 50,000 ਦਿਓ।
ਹਾਂ,
ਕਹਿੰਦੇ ਕਾਹਦਾ? ਮੈਂ ਕਿਹਾ ਤੁਸੀਂ ਮੇਰੇ ਘਰ ਵਾਲੀ ਨੂੰ ਛੇੜਿਆ। ਕਹਿੰਦੇ ਅਸੀਂ ਤਾਂ ਛੇੜਿਆ ਨਹੀਂ। ਮੈਂ ਕਿਹਾ ਤੁਸੀਂ ਛੇੜਿਆ ਜਾਂ ਨਹੀਂ ਛੇੜਿਆ, ਮੇਰੇ ਘਰ ਵਾਲੀ ਤਿਆਰ ਹੈ।
ਸਹੀ ਗੱਲ ਆ ਫਿਰ, ਲਾਈਲੇ ਤਾਂ ਦੇ।
ਹੈਂ, ਲੈ ਲੈ ਤੇ ਲੈ ਲੈ, ਠੀਕ ਹੈ ਨਾ। ਸੋ ਤਾੜੀ ਮਾਰ ਦਿਓ ਜੀ ਇੱਕ ਵਾਰੀ ਖੁੱਲ ਕੇ ਭੱਟੀ ਸਾਹਿਬ। ਬਹੁਤ ਵਧੀਆ ਮਾਹੌਲ ਲੱਗਿਆ। ਮੈਂ ਧੰਨਵਾਦ ਕਰਦਾ ਜੀ ਪ੍ਰਧਾਨ ਸਾਹਿਬ ਹੋਣਾ।